ਤੇ ਨਾਲ ਹੀ ਟੈਂਕਰ ਸੈਕਸ਼ਨ ਦੇ ਮੇਰੇ ਡਰਾਈਵਰ ਵੀਰ, ਮੇਰੇ ਕੰਡਕਟਰ ਵੀਰ, ਮੇਰੇ ਮਾਲਕ ਵੀਰ, ਆਪ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਜੀਆਂ ਨੇ ਰਲ ਮਿਲ ਕੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕੀਤਾ, ਜਿੱਥੇ ਗੁਰੂ ਕੀ ਬਾਣੀ ਦੇ ਓਟ ਆਸਰੇ ਲਏ, ਨਾਲ ਗੁਰੂ ਦੇ ਲੰਗਰ ਆਪ ਜੀ ਅਤੁੱਟ ਵਰਤਾ ਰਹੇ ਹੋ, ਉਹਦੇ ਨਾਲ ਨਾਲ ਆਪ ਜੀਆਂ ਨੇ ਆ ਢਾਡੀ ਜਥੇ ਨੂੰ ਮਾਣ ਸਤਿਕਾਰ ਬਖਸ਼ਣ। ਫੇਰ ਕਦੇ ਸਮਾਂ ਮਿਲਿਆ, ਆਪ ਸੰਗਤ ਦੇ ਨਾਲ ਨਵੇਂ ਇਤਿਹਾਸ ਦੀ ਜ਼ਰੂਰ ਸਾਂਝ ਪਾਵਾਂਗੇ। ਢਾਹਾਂ ਵਾਲੇ ਜਥੇ ਦੀ ਇੱਥੋਂ ਤੱਕ ਦੀ ਹਾਜ਼ਰੀ ਪ੍ਰਵਾਨ ਕਰੋ। ਮੇਰੇ ਬਿਲਕੁਲ ਨਾਲ ਖੜੇ ਨੇ ਮੇਰੇ ਬਹੁਤ ਹੀ ਭੋਜੇ ਮਾਜਰਾ, ਤੇ ਦੂਜੇ ਬੰਨੇ ਢੱਡ ਤੇ ਸਾਥ ਦੇ ਰਹੇ ਨੇ ਇਹਨਾਂ ਦੇ ਛੋਟੇ ਭਰਾ ਭਾਈ ਸੰਦੀਪ ਸਿੰਘ ਜੀ ਭੋਜੇ ਮਾਜਰਾ। ਸਾਡੇ ਸਰੰਗੀ ਮਾਸਟਰ ਬਹੁਤ ਹੀ ਸਤਿਕਾਰਯੋਗ ਵੀਰ ਗੁਰਦੀਪ ਸਿੰਘ ਜੀ ਗੋਲਡੀ, ਜਿਨ੍ਹਾਂ ਨੇ ਆਪ ਜੀ ਨੂੰ ਸਰੰਗੀ ਦੀਆਂ ਧੁਨਾਂ ਦੇ ਨਾਲ ਨਿਹਾਲ ਕੀਤਾ। ਆਪ ਪ੍ਰਵਾਨ ਕਰਨੀ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਹੁਣ ਸ਼ਲੋਕ ਪੜ੍ਹਿਆ ਜਾਵੇਗਾ, ਉਸ ਤੋਂ ਬਾਅਦ ਸਮਾਪਤੀ ਦੀ ਅਰਦਾਸ ਗਿਆਨੀ ਜੀ ਕਰਨਗੇ। ਸਾਡੀ ਇੱਥੋਂ ਤੱਕ ਦੀ ਹਾਜ਼ਰੀ ਪ੍ਰਵਾਨ ਕਰਦੇ ਹਾਂ। ਆਪ ਜੀ ਗੁਰੂ ਜੀ ਮਿਹਰ ਭਰਿਆ ਹੱਥ ਸਮੁੱਚੀ ਕਾਇਨਾਤ ਦੇ ਸਿਰ ਤੇ ਹਮੇਸ਼ਾ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ, ਸਾਡੇ ਵਿਚਕਾਰ ਸਾਡੇ ਪ੍ਰਧਾਨ ਜੀ ਹੈ। ਬੋਲੇ ਸੋ ਨਿਹਾਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬੈਠੀ ਸਾਰੀ ਸਾਧ ਸੰਗਤ ਜੀਓ, ਆਓ ਗੱਜ ਕੇ ਗੁਰੂ ਜੀ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਸਾਹਿਬ ਰਖਵਾਏ ਗਏ ਤੇ ਬੜੀ ਖੁਸ਼ੀ ਦਾ ਦਿਨ ਹੈ। ਅਸੀਂ ਸਾਰੇ ਮਿਲ ਕੇ ਹਰ ਸਾਲ ਅਖੰਡ ਪਾਠ ਰਖਵਾਉਂਦੇ ਆ। ਕਿਉਂ ਰਖਵਾਇਆ ਜਾਂਦਾ ਹੈ? ਤਾਂ ਕਿ ਸਾਡੀ ਜਿੰਨੀ ਵੀ ਇੰਡਸਟਰੀ ਹੈ, ਜਿੰਨੇ ਵੀ ਲੋਕਾਂ ਤੋਂ, ਜਿੰਨੇ ਵੀ ਇੰਡਸਟਰੀਅਲ ਤੋਂ ਸਾਨੂੰ ਰੁਜ਼ਗਾਰ ਮਿਲਦਾ ਹੈ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ, ਪਰਮਾਤਮਾ ਅੱਗੇ ਕਿ ਹੇ ਪਰਮਾਤਮਾ, ਇਹ ਜਿੰਨੀ ਇੰਡਸਟਰੀ ਹੈ ਇਹ ਹੋਰ ਵਧੇ, ਹੋਰ ਅੱਗੇ ਜਾਵੇ, ਇੰਨੀ ਤਰੱਕੀ ਕਰੇ ਕਿ ਇਹਦੇ ਨਾਲ ਹੀ ਸਾਡੀ ਵੀ ਤਰੱਕੀ ਵੱਧਦੀ ਜਾਵੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੈਠੇ ਸਾਰੇ ਸਾਧ ਸੰਗਤ ਜੀ, ਇੱਕ ਵਾਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਆਪਣੇ ਪਰਿਵਾਰਾਂ ਦੀਆਂ, ਆਪਣੇ ਚੱਲਦੇ ਕੰਮਾਂ ਦੀਆਂ ਖੁਸ਼ੀਆਂ ਵਾਸਤੇ ਪਰਮਾਤਮਾ ਦੀ ਗੋਦ ਵਿੱਚ ਬੈਠ ਕੇ ਪ੍ਰਾਈਮੋ ਕੈਂਪ ਕੰਪਨੀ ਤੇ ਬਾਡੀ ਸੈਕਸ਼ਨ, ਟੈਂਕਰ ਸੈਕਸ਼ਨ ਦੇ ਸਾਰੇ ਹੀ ਮਾਲਕ, ਡਰਾਈਵਰ, ਕਲੀਨਰ ਇਕੱਠੇ ਹੋ ਕੇ ਪਰਮਾਤਮਾ ਦੇ ਅੱਗੇ ਨਤਮਸਤਕ ਹੁੰਦੇ ਆ ਕਿ ਸਾਡੀ ਜਿਹੜੀ ਕੰਮ ਦੀ ਤਰੱਕੀ ਹੈ, ਦਿਨ ਦੁੱਗਣੀ ਰਾਤ ਚੌਗੁਣੀ ਹੁੰਦੀ ਰਹੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੰਨੇ ਵੀ ਸਾਡੇ ਇਲਾਕੇ 'ਚ ਇੰਡਸਟਰੀ ਹੈ, ਉਹਨਾਂ ਦੀ ਖੁਸ਼ਹਾਲੀ ਲਈ, ਉਹਨਾਂ ਦੀ ਤਰੱਕੀ ਲਈ ਹਰ ਸਾਲ ਅਸੀਂ ਗੁਰੂ ਸਾਹਿਬ ਦਾ ਅਖੰਡ ਪਾਠ ਇੱਥੇ ਰਖਵਾਉਂਦੇ ਆ, ਤਾਂ ਕਿ ਸਾਡਾ ਜਿਹੜਾ ਇਲਾਕਾ ਹੈ ਇਹਦੀ ਪੂਰੀ ਤਰੱਕੀ ਹੋਵੇ, ਇਹ ਇੰਡਸਟਰੀ ਦਿਨ ਰਾਤ ਚੌਗੁਣੀ ਤਰੱਕੀ ਕਰਕੇ ਅੱਗੇ ਵਧੇ, ਕਿਉਂਕਿ ਇਹ ਇੰਡਸਟਰੀ ਦੇ ਨਾਲ ਹੀ ਸਾਡੀ ਯੂਨੀਅਨ ਵੀ ਅਟੈਚਡ ਹੈ। ਜਿੰਨੀ ਖੁਸ਼ਹਾਲੀ ਫੈਕਟਰੀਆਂ 'ਚ ਆਏਗੀ, ਉਨੀ ਖੁਸ਼ਹਾਲੀ ਸਾਡੀ ਯੂਨੀਅਨ 'ਚ ਆਏਗੀ। ਜਿੰਨੀ ਖੁਸ਼ਹਾਲੀ ਸਾਡੀ ਯੂਨੀਅਨ 'ਚ ਆਏਗੀ, ਉਨੀ ਖੁਸ਼ਹਾਲੀ ਸਾਡੇ ਹਲਕੇ 'ਚ, ਸਾਡੇ ਏਰੀਏ 'ਚ ਆਏਗੀ। ਇਸ ਕਰਕੇ ਅਸੀਂ ਖੁਸ਼ੀ-ਖੁਸ਼ੀ ਦਾ ਮੌਕਾ ਹਰ ਸਾਲ ਇਹ ਰੱਖਦੇ ਆ, ਬਾਬਾ ਜੀ ਨੂੰ ਇੱਥੇ ਬੁਲਾਉਂਦੇ ਆ। ਦੋ ਦਿਨ ਹੋ ਗਏ ਪਾਠ ਚੱਲਦੇ ਆ, ਹੁਣ ਭੋਗ ਪਾਏ ਗਏ ਆ, ਨਾਲ ਲੰਗਰ ਅਟੁੱਟ ਵਰਸ ਰਿਹਾ। ਇਹ ਇਸ ਕਰਕੇ ਕੀਤਾ ਜਾਂਦਾ ਹੈ ਕਿ ਸਾਡਾ ਜਿਹੜੀ ਖੁਸ਼ਹਾਲੀ ਹੈ ਬਣੀ ਰਹੇ, ਕਿਉਂਕਿ ਇੰਡਸਟਰੀ ਜਦੋਂ ਚੱਲਦੀਆਂ ਹੈ ਬਹੁਤ ਕੁਛ ਦਿੱਕਤਾਂ ਹੈ, ਬਹੁਤ ਸਾਰੇ ਚੀਜ਼ਾਂ ਹੈ, ਲੇਕਿਨ ਅਸੀਂ ਦੋ ਸਾਲ 'ਚ ਕੋਸ਼ਿਸ਼ ਕੀਤੀ ਹੈ ਕਿ ਇੰਡਸਟਰੀ ਨਾਲ ਬਿਨਾਂ ਕਿਸੇ ਗੱਲਬਾਤ ਤੋਂ ਖੁਸ਼ੀ-ਖੁਸ਼ੀ ਆਪਣਾ ਸਾਰਾ ਕੰਮ ਕਰਿਆ ਜਾਏ। ਔਰ ਅਸੀਂ ਇਹ ਦੋ ਸਾਲ 'ਚ ਅਜਮਾ ਕੇ ਦੇਖਿਆ ਹੈ ਕਿ ਇੰਡਸਟਰੀ ਦੀ ਸੱਚੀ ਖੁਸ਼ਹਾਲੀ ਹੋ ਰਹੀ ਹੈ, ਸੱਚੀ ਇੰਡਸਟਰੀ ਜਿਹੜੀ ਹੈਗੀ ਇਹ ਅੱਗੇ ਵਧ ਰਹੀ ਹੈ, ਦਿਨ ਰਾਤ ਤਰੱਕੀ ਕਰ ਰਹੀ ਹੈ, ਜਿਹਦੇ ਨਾਲ ਸਾਡਾ ਵੀ ਕੰਮ ਵਧ ਰਿਹਾ ਹੈ। ਇਹੀ ਅਰਦਾਸ ਪਰਮਾਤਮਾ ਨੂੰ, ਵਾਹਿਗੁਰੂ ਜੀ ਨੂੰ ਕਰਾਂਗਾ ਕਿ ਹੇ ਪਰਮਾਤਮਾ, ਜਿਹੜੇ ਅੱਜ ਅਸੀਂ ਭੋਗ ਪਾਏ ਹੈ, ਇੰਨੀ ਕਿਰਪਾ ਕਰਿਓ ਇਹ ਇੰਡਸਟਰੀ ਅਗਲੇ ਸਾਲ ਨੂੰ ਜਦੋਂ ਇਹ ਦਿਨ ਆਵੇ, ਜਦੋਂ ਅਸੀਂ ਖੁਸ਼ੀਆਂ ਮਨਾਵੇ, ਮੈਂ ਇਹ ਕਹਿ ਸਕਾਂ ਵੀ ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਕੋਈ ਹੈ ਹੀ ਨਹੀਂ। ਫੈਕਟਰੀ ਵੀ ਬਹੁਤ ਅੱਗੇ ਵਧ ਗਈ ਤੇ ਯੂਨੀਅਨ ਵੀ ਅੱਗੇ ਵਧ ਗਈ। ਹੋਰ ਵੀ ਲੋਕ ਜਿਹੜੇ ਸਾਡੇ ਕੋਲ ਕਈ ਵਾਰੀ ਆਉਂਦੇ, ਸਾਡੀ ਯੂਨੀਅਨ ਨਾਲ ਜੁੜਨਾ ਚਾਹੁੰਦੇ, ਮੈਂ ਇੱਥੋਂ ਪਰਮਾਤਮਾ ਨੂੰ ਅਰਦਾਸ ਕਰਦਾ, ਹੇ ਪਰਮਾਤਮਾ, ਇੰਨਾ ਕੰਮ ਵਧਾਈ ਕਿ ਅਸੀਂ ਕਿਸੇ ਨੂੰ ਵੀ ਕਦੀ ਨਾ ਨਾ ਦਈਏ, ਹਰ ਬੰਦਾ ਸਾਡੇ ਨਾਲ ਜੁੜੇ ਤੇ ਹਰ ਕੋਈ ਤਰੱਕੀ ਕਰੇ। ਬਹੁਤ ਬਹੁਤ ਮਿਹਰਬਾਨੀ ਸਰ। ਇਹ ਪ੍ਰਾਈਮੋ ਕੈਮੀਕਲ, ਲੋਟੈਕ, ਜਿੰਨੀ ਵੀ ਇੰਡਸਟਰੀ ਇਹ ਸਾਰਿਆਂ ਦਾ ਹੈ। ਪ੍ਰਾਈਮੋ ਕੈਮੀਕਲ ਨਾਲ ਵੀ ਸਾਡੇ ਬਹੁਤ ਅੱਛੇ ਸੰਬੰਧ ਹੈ, ਬਹੁਤ ਅੱਛਾ ਸਾਡਾ ਕੰਮ ਚੱਲ ਰਿਹਾ। ਕਦੇ ਕਦੇ ਮਾੜਾ ਮੋਟਾ ਕੋਈ ਚੀਜ਼ਾਂ ਹੁੰਦੀਆਂ, ਉਹ ਅਸੀਂ ਬਹਿ ਕੇ ਸੋਲਵ ਕਰ ਲੈਂਦੇ ਆ। ਪਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਪ੍ਰਾਈਮੋ ਕੈਮੀਕਲ ਦੀ ਵੀ ਜਿੰਨੀ ਮੈਨੇਜਮੈਂਟ ਹੈ, ਉਹਨਾਂ ਨੂੰ ਵੀ ਸਾਡੇ ਵੱਲੋਂ ਸੋਚਣ ਸਦਬੁੱਧੀ ਦੇਵੇ, ਸਾਡਾ ਜੋ ਕੁਝ ਵੀ ਹੈ ਉਹ ਚੀਜ਼ਾਂ ਖਤਮ ਹੋਣ ਤੇ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ ਤੇ ਪ੍ਰਾਈਮੋ ਕੈਮੀਕਲ ਵੀ ਬਹੁਤ ਅੱਗੇ ਜਾਵੇ। ਅੱਜ ਜੋ ਸਥਿਤੀ 'ਚ ਉਹਦੇ ਨਾਲ ਵੀ ਦੁੱਗਣੀ ਚੌਗਣੀ ਹੋ ਜਾਵੇ ਤੇ ਐਦਾਂ ਹੀ ਸਾਡੀ ਯੂਨੀਅਨ ਦਾ ਵਿਕਾਸ ਹੋਵੇ, ਇਹੀ ਅਰਦਾਸ ਕਰਦਾ ਪਰਮਾਤਮਾ ਨੂੰ। ਧੰਨਵਾਦ।
ਦੀ ਤਰ੍ਹਾਂ ਪ੍ਰਾਈਮੋ ਕੰਪਨੀ, ਜਿਹਨੂੰ ਪਹਿਲੇ ਪੀਏਸੀਐਲ ਕਹਿੰਦੇ ਸੀ, ਉਹਨਾਂ ਦੇ ਨਾਲ ਮਿਲ ਕੇ ਟਰੱਕ ਯੂਨੀਅਨ ਦਾ ਇੱਕ ਟੈਂਕਰ ਸੈਕਸ਼ਨ ਹੈ, ਉਹਨਾਂ ਦੇ ਨਾਲ ਮਿਲ ਕੇ ਤੇ ਬਾਡੀ ਸੈਕਸ਼ਨ ਦੇ ਨਾਲ ਇੱਥੇ ਇੱਕ ਹਰ ਸਾਲ ਦੀ ਤਰ੍ਹਾਂ ਇਹ ਗੁਰੂ ਚਰਨਾਂ ਦੇ ਵਿੱਚ ਆਪਣੀ ਬੇਨਤੀ ਕਰਦੇ ਨੇ, ਫਰਿਆਦ ਕਰਦੇ ਨੇ ਕਿ ਪਰਮਾਤਮਾ ਫੈਕਟਰੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪ੍ਰਾਈਮੋ ਚੜ੍ਹਦੀ ਕਲਾ ਦੇ ਵਿੱਚ ਰਹੇ, ਜਿਹਦੇ ਨਾਲ ਇਹ ਫੈਕਟਰੀਆਂ ਚੱਲਦੀਆਂ ਰਹਿਣਗੀਆਂ ਤਾਂ ਜਿਹੜਾ ਟਰੱਕ ਹੈ ਉਹ ਵੀ ਸੜਕਾਂ ਤੇ ਚੱਲਦਾ ਰਹੇਗਾ। ਟਰੱਕ ਚੱਲਣ ਦੇ ਨਾਲ ਟਰੱਕ ਦਾ ਮਾਲਕ, ਟਰੱਕ ਦਾ ਡਰਾਈਵਰ, ਕਲੀਨਰ, ਢਾਬੇ ਵਾਲੇ ਸਾਰੇ ਲੋਕ ਜਿਹੜੇ ਆ ਉਹ ਇਸ ਧਰਤੀ ਪਰ ਆ ਕੇ ਮਿਹਨਤਕਸ਼ ਲੋਕ ਜਿਹੜੇ ਆ ਉਹ ਚਾਰ ਪੈਸੇ ਕਮਾ ਪਾਉਂਦੇ ਨੇ ਤੇ ਆਪਣੇ ਪਰਿਵਾਰ ਨੂੰ ਪਾ ਪਾਉਂਦੇ ਨੇ। ਅੱਜ ਸਾਰੇ ਲੋਕਾਂ ਨੇ ਗੁਰੂ ਚਰਨਾਂ ਦੇ ਵਿੱਚ ਆ ਕੇ ਬੇਨਤੀ ਇਹੀ ਕੀਤੀ ਕਿ ਸਾਡਾ ਜਿਹੜਾ ਕੰਮ ਹੈ ਫੈਕਟਰੀ ਦਾ ਵੀ ਤੇ ਸਾਡੀ ਯੂਨੀਅਨ ਦਾ ਜਿਹੜਾ ਕੰਮ ਹੈ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਤਾਂ ਜੋ ਸਾਡੇ ਜਿਹੜੇ ਇਸ ਧਰਤੀ ਪਰ ਆਉਣ ਦੇ ਨਾਲ ਮਨੁੱਖ ਦੀਆਂ ਜ਼ਰੂਰਤਾਂ ਪੂਰੀਆਂ ਹੋ ਸਕਣ। ਸੋ ਬੜਾ ਅੱਛਾ ਉਪਰਾਲਾ ਸੀ, ਲੋਕਾਂ ਨੇ ਸਾਰਾ ਇੱਥੇ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਏ ਤੇ ਹੁਣ ਜਿਹੜਾ ਭੰਡਾਰਾ ਹੈ, ਲੰਗਰ ਹੈ, ਇਹ ਅਟੁੱਟ ਵਰਤ ਰਿਹਾ। ਸੋ ਲੋਕ ਸਾਰੇ ਇਸ ਚੀਜ਼ ਦਾ ਆਨੰਦ ਮਾਣ ਰਹੇ। ਸੋ ਮੇਰੇ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਸਾਰੇ ਟਰੱਕ ਡਰਾਈਵਰ, ਮਾਲਕ ਤੇ ਪ੍ਰਾਈਮੋ ਕੰਪਨੀ ਨੂੰ ਅੱਜ ਦੀ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।